ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ। 41ਵੇਂ ਸ਼ਲੋਕ ਵਿੱਚ bhagat kabeer ji ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਂਦੇ, ਬਖਸ਼ਿਸ਼ ਕਰਦੇ, ਕਹਿੰਦੇ ਭਾਈ ਸੰਸਾਰੀ ਪਦਾਰਥਾਂ ਦੀ ਲੁੱਟ ਨਾ ਕਰ, ਸੰਸਾਰੀ ਪਦਾਰਥਾਂ ਦੀ ਠੱਗੀ ਨਾ ਮਾਰ, ਕਿਉਂਕਿ ਇਹਨਾਂ ਦਾ ਲੇਖਾ ਜੋਖਾ ਜਦੋਂ ਪਰਮਾਤਮਾ ਨੇ ਲਿਆ ਫਿਰ ਤੈਨੂੰ ਬਹੁਤ ਵੱਡੇ ਦੁੱਖ ਸਹਿਣੇ ਪੈਣਗੇ। ਜੇ ਲੁੱਟਣਾ ਹੀ ਹੈ ਤੇ ਪਰਮਾਤਮਾ ਦਾ ਨਾਮ ਲੁੱਟ, ਭਾਵ ਨਾਮ ਇਕੱਠਾ ਕਰ। ਸੰਸਾਰੀ ਪਦਾਰਥਾਂ ਵਿਕਾਰਾਂ ਦੀ ਖਾਤਰ ਨਾ ਭਟਕ, ਕਿਉਂਕਿ ਇਹਨਾਂ ਦੀ ਪਾਇਆ ਵਾਹਿਗੁਰੂ ਦੇ ਘਰ ਵਿੱਚ ਕੁਝ ਵੀ ਨਹੀਂ ਹੈ। ਇਹਨਾਂ ਦੀ ਕੀਮਤ ਇੱਥੇ ਸੰਸਾਰ ਵਿੱਚ ਹੀ ਹੈ। ਵਾਹਿਗੁਰੂ ਦੇ ਦਰਬਾਰ ਵਿੱਚ ਨਾਮ ਧਨ ਦੇ ਨਾਲ ਹੀ ਪਾਰ ਉਤਾਰਾ ਹੋਣਾ ਹੈ। ਨਾਮ ਧਨ ਦੇ ਨਾਲ ਹੀ ਸਾਡਾ ਜੀਵਨ ਸਫਲਾ ਹੋਣਾ ਹੈ। ਆਸਾ ਦੀ ਵਾਰ ਵਿੱਚ ਗੁਰੂ ਨਾਨਕ ਪਾਤਸ਼ਾਹ ਵੀ ਬਖਸ਼ਿਸ਼ ਕਰਦੇ, ਨਾਉ ਤੇਰਾ ਨਿਰੰਕਾਰ ਹੈ, ਨਾਇ ਲਿਆ ਨਰਕ ਨਾ ਜਾਈਐ। ਵਾਹਿਗੁਰੂ ਦੇ ਨਾਮ ਦੇ ਨਾਲ ਹੀ ਦੁੱਖਾਂ ਤੋਂ, ਜੂਨਾਂ ਤੋਂ, ਭਟਕਣਾ ਤੋਂ ਬਚਾਅ ਹੋਣਾ। ਇਸ ਲਈ bhagat kabeer ji ਸਾਨੂੰ ਬਖਸ਼ਿਸ਼ ਕਰਕੇ ਸਮਝਾਉਂਦੇ, ਭਾਈ ਵਾਹਿਗੁਰੂ ਦਾ ਨਾਮ ਵੀ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸੰਗਤ ਦੇ ਵਿੱਚ ਬਹੁਤ ਦੱਬ ਦੱਬ ਕੇ ਵੰਡਿਆ ਜਾ ਰਿਹਾ। ਤੂੰ ਵੀ ਵਾਹਿਗੁਰੂ ਦਾ ਨਾਮ ਲੁੱਟ ਲੈ, ਵਾਹਿਗੁਰੂ ਦਾ ਨਾਮ ਧਨ ਇਕੱਠਾ ਕਰ ਲੈ, ਫਿਰ ਪਾਛੈ ਪਛਤਾਓਗੇ, ਪ੍ਰਾਨ ਜਾਏਂਗੇ ਛੂਟ। ਤੇ ਜਦੋਂ ਪ੍ਰਾਨ ਸਰੀਰ ਵਿੱਚੋਂ ਨਿਕਲ ਗਏ, ਭਾਵ ਖਤਮ ਹੋ ਗਏ ਸਵਾਸ, ਸਰੀਰ ਮੁਰਦਾ ਹੋ ਗਿਆ, ਫਿਰ ਤੈਨੂੰ ਪਛਤਾਣਾ ਪੈਣਾ, ਕਿਉਂਕਿ ਜਿੰਨਾ ਪਦਾਰਥਾਂ ਦੇ ਮਗਰ ਤੂੰ ਭੱਜਾ ਫਿਰਿਆ, ਜਿਨ੍ਹਾਂ ਦੇ ਕਰਕੇ ਤੂੰ ਲੁੱਟਾਂ ਖੋਹਾਂ ਕਰਦਾ ਰਿਹਾ, ਉਹਨਾਂ ਵਿੱਚੋਂ ਕਿਸੇ ਨੇ ਵੀ ਜਾਂ ਧਨ ਪਦਾਰਥਾਂ ਵਿੱਚੋਂ ਕੁਝ ਵੀ ਤੇਰੇ ਨਾਲ ਨਹੀਂ ਨਿਭਣਾ, ਫਿਰ ਤੈਨੂੰ ਪਛਤਾਣਾ ਪੈਣਾ। bhagat kabeer ji ਬਖਸ਼ਿਸ਼ ਕਰ ਰਹੇ।
ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੇ ਆਗ। 42ਵੇਂ ਸ਼ਲੋਕ ਵਿੱਚ ਸਮਝਾਉਂਦੇ ਇਸ ਧਨ ਪਦਾਰਥ ਨੂੰ ਪ੍ਰਾਪਤ ਕਰਨ ਵਾਸਤੇ ਆਪਣੇ ਘਰ ਨੂੰ ਅੱਗ ਲਾਣੀ ਪੈਣੀ। ਬਾਬਾ ਜੀ ਇਹ ਕੀ ਵਚਨ ਕਰ ਰਹੇ ਵੀ ਨਾਮ ਧਨ ਲੈਣ ਵਾਸਤੇ ਆਪਣੇ ਘਰ ਨੂੰ ਅੱਗ ਲਾਣੀ ਪੈਣੀ? ਕਿਹੜੀ ਅੱਗ ਦੀ ਸੱਚੇ ਪਾਤਸ਼ਾਹੀ ਗੱਲ ਕਰ ਰਹੇ? ਸਰੀਰਕ ਮੋਹ ਨੂੰ ਕਹਿੰਦੇ ਸਾੜਨਾ ਪੈਣਾ, ਭਾਵ ਸਰੀਰਕ ਮੋਹ, ਵਿਕਾਰਾਂ ਦਾ ਮੋਹ, ਧਨ ਪਦਾਰਥਾਂ ਦਾ ਮੋਹ ਛੱਡਣਾ ਪੈਣਾ, ਤਾਂ ਜਾ ਕੇ ਵਾਹਿਗੁਰੂ ਦਾ ਨਾਮ ਧਨ ਇਕੱਠਾ ਹੁੰਦਾ ਹੈ। ਨਹੀਂ ਤੇ ਸੰਸਾਰ ਦੇ ਵਿੱਚ ਲੋਕ ਸੰਸਾਰੀ ਧਨ ਇਕੱਠਾ ਕਰਦੇ ਜਾ ਰਹੇ। ਭਗਤ ਕਬੀਰ ਜੀ ਬਖਸ਼ਿਸ਼ ਕਰਦੇ, ਇਹਦੇ ਵਾਸਤੇ ਸਰੀਰਕ ਮੋਹ ਛੱਡਣਾ ਪੈਂਦਾ। ਤੇ ਕੋਈ ਵਿਰਲਾ ਮਨੁੱਖ ਹੀ ਹੈ ਜਿਹੜਾ ਸਰੀਰਕ ਮੋਹ ਛੱਡਦਾ, ਵਿਕਾਰਾਂ ਦਾ ਮੋਹ ਛੱਡਦਾ, ਧਨ ਪਦਾਰਥਾਂ ਦਾ ਮੋਹ ਛੱਡਦਾ। ਐਸਾ ਕੋਈ ਨਾ ਜਨਮਿਓ, ਕੋਈ ਵਿਰਲਾ ਮਨੁੱਖ ਹੀ ਜਨਮਿਆ, ਕੋਈ ਮਹਾਂਪੁਰਖ ਹੀ ਹੈ ਜਿਹੜਾ ਸਰੀਰਕ ਮੋਹ ਨੂੰ ਤਿਆਗਦਾ ਹੈ ਤੇ ਵਾਹਿਗੁਰੂ ਦੇ ਨਾਮ ਦਾ ਧਨ ਇਕੱਠਾ ਕਰਦਾ ਹੈ। ਪਾਂਚੋ ਲੜਕਾ ਜਾਰ ਕੈ, ਪਾਂਚੋ ਪੰਜੇ, ਲੜਕਾ ਲੜਕੇ ਪੁੱਤਰ, ਜਾਰ ਕੇ, ਜਾਰ ਮੀਨ ਸਾੜਨਾ, ਸਾੜ ਕੇ, ਰਹੇ RAM ਲਿਵ ਲਾਏ। ਪੰਜ ਲੜਕੇ ਕਿਹੜੇ ਨੇ? ਮਾਇਆ ਦੇ ਪੰਜ ਰੂਪ, ਮਾਇਆ ਦੇ ਪੰਜ ਪੁੱਤਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਕਹਿੰਦੇ ਭਾਈ ਜਿਹੜਾ ਇਹਨਾਂ ਨੂੰ ਸਾੜਦਾ ਹੈ, ਜਿਹੜਾ ਇਹਨਾਂ ਦੇ ਮੋਹ ਤੋਂ ਉੱਪਰ ਉੱਠਦਾ ਹੈ, ਰਹੇ RAM ਲਿਵ ਲਾਗ, ਉਹਦੀ ਸੁਰਤੀ ਪਰਮਾਤਮਾ ਵਿੱਚ ਜੁੜਦੀ ਹੈ। ਉਹ ਪਰਮਾਤਮਾ ਵਿੱਚ ਇੱਕਮਿਕ ਹੁੰਦਾ ਹੈ, ਉਹ ਨਾਮ ਧਨ ਇਕੱਠਾ ਕਰਦਾ ਹੈ, ਜਿਹੜਾ ਮਾਇਆ ਦੇ ਪੰਜਾਂ ਪੁੱਤਰਾਂ ਨੂੰ ਸਾੜ ਦਿੰਦਾ ਹੈ, ਇਹਨਾਂ ਤੋਂ ਉਪਰਾਮ ਹੋ ਜਾਂਦਾ ਹੈ। ਕੋ ਹੈ ਲੜਕਾ ਵੇਚੈ, ਲੜਕੀ ਵੇਚੈ ਕੋਏ। ਮਾਇਆ ਦੇ ਪੰਜ ਪੁੱਤਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਦੋ ਲੜਕੀਆਂ ਨੇ, ਦੋ ਧੀਆਂ ਨੇ, ਤ੍ਰਿਸ਼ਨਾ ਤੇ ਈਰਖਾ।
ਕਹਿੰਦੇ ਕੋਈ ਵਿਰਲਾ ਮਨੁੱਖ ਹੀ ਹੈ ਜਿਹੜਾ ਇਹਨਾਂ ਪੰਜਾਂ ਨੂੰ ਤੇ ਦੋਨਾਂ ਨੂੰ ਛੱਡਦਾ ਹੈ। ਤ੍ਰਿਸ਼ਨਾ ਈਰਖਾ ਤੋਂ ਉੱਪਰ ਉੱਠਦਾ ਹੈ, ਕਾਮ ਕ੍ਰੋਧ ਲੋਭ ਹੰਕਾਰ ਤੋਂ ਉੱਪਰ ਉੱਠਦਾ ਹੈ। ਕੋਈ ਵਿਰਲਾ ਮਨੁੱਖ ਹੀ ਹੈ ਜਿਹੜਾ ਇਹਨਾਂ ਸੱਤਾਂ ਨੂੰ ਮਾਰ ਕੇ ਇਹਨਾਂ ਤੋਂ ਉਪਰਾਮ ਹੋ ਕੇ ਨਾਮ ਧਨ ਇਕੱਠਾ ਕਰਦਾ ਹੈ। ਸਾਂਝਾ ਕਰਿਆ ਕਬੀਰ ਸਿਉ ਹਰ ਸੰਗ ਬਨਜ ਕਰੇ। ਤੇ ਜਿਹੜਾ ਇਹਨਾਂ ਤੋਂ ਉੱਪਰ ਉੱਠਿਆ ਵਿਕਾਰਾਂ ਤੋਂ, bhagat kabeer ji ਕਹਿੰਦੇ ਮੈਂ ਉਹਦੇ ਨਾਲ ਨਾਮ ਧਨ ਦੀ ਸਾਂਝ ਪਾਉਂਦਾ ਵਾਂ, ਮੈਂ ਉਹਦੀ ਸੰਗਤ ਕਰਦਾ, ਉਹਦੇ ਨਾਲ ਹਰ ਸੰਗ ਬਨਜ ਕਰੇ, ਵਾਹਿਗੁਰੂ ਦੇ ਨਾਮ ਦਾ ਵਪਾਰ ਕਰਦਾ ਹਾਂ। ਭਾਵ ਮੈਂ ਉਹਨਾਂ ਦੀ ਸੰਗਤ ਕਰਦਾ, ਉਹਨਾਂ ਤੋਂ ਬਲਿਹਾਰ ਜਾਂਦਾ, ਕੁਰਬਾਨ ਜਾਂਦਾ, ਜਿਹੜੇ ਵਿਰਲਿਆਂ ਨੇ ਮਾਇਆ ਦੇ ਪੰਜ ਪੁੱਤਰ ਤੇ ਦੋ ਧੀਆਂ ਤੋਂ ਉਪਰਾਮ ਹੋ ਕੇ ਨਾਮ ਧਨ ਇਕੱਠਾ ਕੀਤਾ। ਕਬੀਰ ਇਹ ਚੇਤਾਵਨੀ, bhagat kabeer ji 44ਵੇਂ ਸ਼ਲੋਕ ਵਿੱਚ ਸਮਝਾਉਂਦੇ, ਕਹਿੰਦੇ ਮੈਂ ਤੈਨੂੰ ਚੇਤਾ ਕਰਾਨਾ, ਚੇਤਾਵਨੀ ਦਿੰਦਾ, ਚੇਤਾ ਕਰਾਨਾ। ਮਤ ਸਹਸਾ ਰਹਿ ਜਾਏ, ਮਤਾ ਤੇਰੇ ਮਨ ਵਿੱਚ ਕੋਈ ਸਹਸਾ, ਕੋਈ ਹਸਰਤ, ਕੋਈ ਭਰਮ ਰਹਿ ਜਾਵੇ। ਪਾਛੈ ਭੋਗ ਜੋ ਭੋਗਵੈ, ਜਿਹੜੇ ਤੂੰ ਧਨ ਪਦਾਰਥਾਂ ਦੇ ਭੋਗ ਭੋਗੇ ਨੇ ਨਾ ਪਿਛਲੀ ਜ਼ਿੰਦਗੀ ਵਿੱਚ, 20 ਸਾਲ, 30 ਸਾਲ, 40, 50, 60 ਸਾਲ ਦੇ ਵਿੱਚ ਜਿਹੜੇ ਧਨ ਪਦਾਰਥਾਂ ਦੇ ਭੋਗ ਭੋਗੇ ਨੇ, ਕਹਿੰਦੇ ਉਹਨਾਂ ਦੀ ਕੋਈ ਪਾਇਆ ਨਹੀਂ। ਵਾਹਿਗੁਰੂ ਦੇ ਘਰ ਵਿੱਚ ਉਹਨਾਂ ਦੀ ਇੰਨੀ ਕੁ ਪਾਇਆ, ਤਿੰਨ ਕੋ ਗੁੜ ਲੈ ਖਾਏ। ਜਿੱਦਾਂ ਪੁਰਾਣੇ ਸਮਿਆਂ ਵਿੱਚ ਆਪਾਂ ਦੁਕਾਨ ਤੋਂ ਕੋਈ ਸਮਾਨ ਖਰੀਦਣ ਜਾਣਾ, ਸੌਦਾ ਖਰੀਦਣ ਜਾਣਾ ਤੇ ਉਹਨੂੰ ਕਹਿਣਾ ਬਾਅਦ ਵਿੱਚ ਵੀ ਝੁੰਗਾ ਵੀ ਦੇ। ਅੱਜ ਕੱਲ੍ਹ ਦੇ ਬੱਚਿਆਂ ਨੂੰ ਕੋਈ ਝੁੰਗੇ ਦਾ ਇੰਨਾ ਪਤਾ ਨਹੀਂ, ਪੁਰਾਣੇ ਬਜ਼ੁਰਗਾਂ ਨੂੰ ਪਤਾ ਹੈ ਵੀ ਜਦੋਂ ਵੀ ਕੋਈ ਸੌਦਾ ਲੈਣਾ, ਅੱਜ ਕੱਲ੍ਹ ਅਸੀਂ ਕਹਿੰਦੇ ਹਾਂ ਵੀ ਲੈਸ ਦੇ ਵੀ ਭਾਈ, ਕੋਈ ਸਮਾਨ ਜੇ ਮਹਿੰਗਾ ਹੈ ਤਾਂ ਉਹਨੂੰ ਕਹਿੰਦੇ ਵੀ ਇਹਦੇ ਵਿੱਚ ਕੁਝ ਘਟਾ, ਕੋਈ ਲੈਸ ਦੇ। ਪੁਰਾਣੇ ਸਮਿਆਂ ਵਿੱਚ ਅਸੀਂ ਸਮਾਨ ਲੈਂਦੇ ਸੀ, ਕਹਿੰਦੇ ਸੀ ਝੁੰਗਾ ਦੇ, ਤੇ ਦੁਕਾਨ ਵਾਲਾ ਸਮਾਨ ਦੇ ਨਾਲ ਕੋਈ ਥੋੜ੍ਹਾ ਜਿਹਾ ਗੁੜ, ਕੋਈ ਥੋੜ੍ਹੀ ਜਿਹੀ ਖਾਣ ਵਾਲੀ ਵਸਤੂ ਦੇ ਦਿੰਦਾ ਸੀ, ਉਹਨੂੰ ਝੁੰਗਾ ਕਹਿੰਦੇ ਸੀ।
ਤੇ ਬਾਬਾ kabeer ji ਸਾਨੂੰ ਸਮਝਾਉਂਦੇ ਵੀ ਜਿਹੜੇ ਧਨ ਪਦਾਰਥ, ਜਿਹੜੀਆਂ ਮੌਜਾਂ ਤੂੰ ਭੋਗੀਆਂ ਨੇ, ਵਾਹਿਗੁਰੂ ਦੇ ਘਰ ਦੇ ਵਿੱਚ ਇਹਨਾਂ ਦੀ ਪਾਇਆ ਝੁੰਗੇ ਜਿੰਨੀ ਹੈ, ਭਾਵ ਬਹੁਤ ਥੋੜੀ ਪਾਇਆ, ਬਹੁਤ ਘੱਟ ਕੀਮਤ ਹੈ, ਕੋਈ ਕੀਮਤ ਨਹੀਂ ਇਹਨਾਂ ਦੀ। ਵਾਹਿਗੁਰੂ ਦੇ ਘਰ ਵਿੱਚ ਨਾਮ ਦੀ ਕੀਮਤ ਹੈ, ਸੰਗਤ ਦੀ ਕੀਮਤ ਹੈ, ਸੇਵਾ ਦੀ ਕੀਮਤ ਹੈ। ਜਿਹੜਾ ਸੇਵਾ ਸਿਮਰਨ ਕਰਕੇ ਜਾਂਦਾ, ਨਾਮ ਜਪ ਕੇ ਜਾਂਦਾ, ਜੁੜਿਆਂ ਦੀ ਸੰਗਤ ਕਰਕੇ ਜਾਂਦਾ। ਭਗਤ kabeer ji ਉਹਨਾਂ ਨੂੰ ਸਮਝਾਉਂਦੇ, ਭਾਈ ਵਾਹਿਗੁਰੂ ਦੇ ਘਰ ਵਿੱਚ ਉਹਨਾਂ ਦਾ ਜੀਵਨ ਸਫਲ ਹੁੰਦਾ, ਉਹਨਾਂ ਨੂੰ ਨਾਮ ਧਨ ਪ੍ਰਾਪਤ ਹੁੰਦਾ ਹੈ। ਸੋ ਇਹਨਾਂ ਚਾਰ ਸ਼ਲੋਕਾਂ ਵਿੱਚ ਭਗਤ kabeer ji ਸਾਨੂੰ ਸਮਝਾ ਰਹੇ ਨੇ ਕਿ ਭਾਈ ਵਾਹਿਗੁਰੂ ਦੇ ਨਾਮ ਦਾ ਧਨ ਇਕੱਠਾ ਕਰ, ਵਿਕਾਰਾਂ ਨੂੰ ਛੱਡ, ਵਿਕਾਰਾਂ ਤੋਂ ਉਪਰਾਮ ਹੋ, ਧਨ ਪਦਾਰਥਾਂ ਨੂੰ ਚੰਗੇ ਪਾਸੇ ਵਰਤ, ਮਾੜੇ ਪਾਸੇ ਤੋਂ ਪਰਹੇਜ਼ ਕਰ, ਜੁੜਿਆਂ ਦੀ ਸੰਗਤ ਕਰ, ਪਾਤਸ਼ਾਹ ਬਖਸ਼ਿਸ਼ ਕਰਦੇ ਫਿਰ ਜੀਵਨ ਸਫਲਾ ਹੋ ਜਾਵੇਗਾ। ਫਿਰ ਸੰਸਾਰ ਵਿੱਚ ਤੇਰਾ ਆਇਆ ਪ੍ਰਵਾਨ ਹੋ ਜਾਵੇਗਾ, ਵਾਹਿਗੁਰੂ ਦੀ ਬਖਸ਼ਿਸ਼ ਹੋ ਜਾਵੇਗੀ, ਵਾਹਿਗੁਰੂ ਦੇ ਵਿੱਚ ਇੱਕਮਿਕ ਹੋ ਜਾਵੇਗਾ। ਇਸ ਲਈ ਰੋਜ਼ਾਨਾ ਹੀ ਜਪਿਆ ਕਰ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ।